ਇਹ ਕਾਬੂ ਕਰਨਾ ਹੋਵੇ ਜਦੋਂ ਘੋੜੀ ਨੂੰ। ਇਹ ਲੋ ਵੀ ਮਿੱਤਰੋ ਨਾ, ਆਹ ਨੱਕ 'ਚ ਬਾਈ ਦੇਖ ਲਓ ਹਨਾ, ਸਾਈ ਖੜਾ ਗਾ। ਤੇ ਜਦੋਂ ਇਹ ਫਸਾਉਂਦੇ ਉਦੋਂ ਹੀ ਆ ਜਦੋਂ ਮਤਲਬ ਇਹ ਕਾਬੂ ਕਰਨਾ ਹੋਵੇ ਜਦੋਂ ਘੋੜੀ ਨੂੰ। ਇਹ ਦੇਖ ਲਓ ਤੁਸੀਂ ਕਾਬੂ ਕਿਵੇਂ ਹੁੰਦੀ ਆ ਘੋੜੀ। ਉਧਰੋਂ ਬਾਈ ਨਹੁੰ ਬਣਾਈ ਜਾਂਦਾ ਤੇ ਇਹਨਾਂ ਦਾ ਤਜਰਬਾ ਦੇਖੋ ਹਨਾ, ਕਿਵੇਂ ਖੜਾਉਣਾ ਗਾ ਜਾਨਵਰ ਨੂੰ। ਤੇ ਮੈਂ ਉਧਰ ਸਾਰੇ ਦਿਖਾਉਣਾ ਵੀ ਕਿਵੇਂ ਨਹੁੰ ਬਣਦੇ ਆ। ਹੁਣ ਇਧਰਲਾ ਪੈਰ ਤਾਂ ਬਣਾਤਾ ਤੁਸੀਂ, ਐਂ ਦੇਖ ਲਓ, ਚੈੱਕ ਕਰ ਲਓ। ਹੁਣ ਦੂਜਾ ਪੈਰ ਕਿਵੇਂ ਹੈਗਾ ਥੱਲੋਂ ਵੀ। ਆਪਣੇ ਜੇ ਗੱਲ ਕਰੀਏ ਸਾਰੇ ਪਸ਼ੂਆਂ ਦੇ ਪੈਰ ਥੱਲੋਂ ਪੂਰੇ ਖਰਾਬ ਹੁੰਦੇ ਆ, ਤੇ ਉਹ ਬਣਦੇ ਕਿਵੇਂ ਆ ਤੁਸੀਂ ਚੈੱਕ ਕਰ ਲਓ। ਹਾਂ ਦੇਖੋ ਥੱਲੋਂ ਕਿੰਨਾ ਖਰਾਬ ਆ ਹਨਾ ਪੈਰ, ਤੇ ਇਹ ਜਮਾਂ ਸਾਫ਼ ਹੋ ਜਾਊਗਾ। ਇਹਦੇ ਵਿੱਚ ਜਿਹੜਾ ਹੈਗਾ ਸਾਰਾ ਮਿੱਟੀ ਘੱਟਾ ਨਿਕਲ ਜਾਣਾਗਾ। ਤੇ ਇਹਨਾਂ ਦਾ ਤਜਰਬਾ ਜਿਹੜਾ ਹੈਗਾ, ਇਹ ਪਾਸਿਓਂ ਜਮਾਂ ਸਾਰਾ ਖਾਲੀ। ਦੇਖਦੇ ਹਾਂ ਆਪਾਂ ਕਿਵੇਂ ਇੱਕ ਖਾਲੀ ਕਰਦੇ ਹੈਗੇ ਪਾਸਿਆਂ ਤੋਂ ਵੀ। ਤੇ ਕਿਹਨੇ ਕਿਹਨੇ ਜਿਹੜੀ ਗੱਲ ਕਰੀਏ ਘੋੜੀ ਦੇ ਪੈਰ ਬਣਦੇ ਦੇਖੇ ਆ ਹਨਾ, ਤਾਂ ਜ਼ਰੂਰ ਦੱਸੇ। ਇਹ ਬਣਾਉਣੇ ਕਿੰਨੇ ਕੁ ਜ਼ਰੂਰੀ ਆ, ਇਹ ਤੁਹਾਨੂੰ ਆਪ ਹੀ ਪਤਾ ਲੱਗ ਜੂ। ਆਹ ਦੇਖੋ, ਬਾਕੀ ਉਹ ਸਾਰਿਆਂ ਨੂੰ ਤਜਰਬਾ ਵੱਡਾ ਦੇਖ ਲਓ ਇਹਨਾਂ ਦਾ ਹਨਾ, ਕਾਬੂ ਕਰਨ ਦਾ, ਵੀ ਘੋੜੀ ਨੂੰ ਕਿਵੇਂ ਕਾਬੂ ਕਰਨਾਗਾ। ਤੇ ਬਾਈ ਕਿੰਨੇ ਕੁ ਜ਼ਰੂਰੀ ਆ ਪੈਰ ਬਣਾਉਣੇ ਬਾਈ?
ਬਹੁਤ ਜ਼ਰੂਰੀ ਹੈ ਬਾਈ, ਬਹੁਤ ਜ਼ਿਆਦਾ ਜ਼ਰੂਰੀ ਆ।
ਹੈਂ?
ਮੇਨ ਇੱਕ ਪੈਰ ਹੀ ਆ ਘੋੜੀ ਦਾ।
ਅੱਛਾ, ਜੇ ਮਤਲਬ ਜਿਵੇਂ ਹੁਣ ਸਾਈਡਾਂ ਤੋਂ ਵੀ ਖਾਲੀ ਕਰ ਦੋਗੇ?
ਹਾਂਜੀ, ਬਸ ਦੇਖੋ ਜੀ ਤੁਸੀਂ।
ਅੱਛਾ, ਇਹਦਾ ਯਾਰ ਬਹੁਤ ਖਰਾਬ ਹੋਇਆ ਪਿਆ ਹੈ ਨਾ ਪੈਰ।
ਹਾਂਜੀ ਜੀ,
ਕਿੰਨੇ ਕੁ ਟਾਈਮ ਬਾਅਦ ਬਈ ਜੇ ਗੱਲ ਕਰੀਏ ਅੱਜ ਇਸ ਘੋੜੀ ਦੇ ਪੈਰ ਬਣ ਗਏ ਹਨਾ, ਪੰਤਾਲੀ ਦਿਨਾਂ ਬਾਅਦ ਫੇਰ?
ਪੰਤਾਲੀ ਦਿਨਾਂ ਬਾਅਦ। ਹਾਂਜੀ
ਠੀਕ ਆ, ਵੀ ਜ਼ਰੂਰੀ ਆ।
ਹਾਂਜੀ,
ਦੇਖਦੇ ਆ ਆਪਾਂ ਵੀ ਕਿਵੇਂ। ਦੇਖੋ ਇਹਨਾਂ ਕੋਲ ਸੰਦ ਵੀ ਜਿਹੜੇ ਹੈਗੇ ਆ ਉਹ ਵੀ ਵੱਖਰੇ ਨੇ ਹਨਾ। ਦੇਖੋ ਪੈਰ ਕਿੱਡਾ ਖਾਲੀ ਕਰਤਾ ਬਸੰਤ ਨੇ। ਇਹ ਯਾਰ ਪੈਰ ਹੀ ਬੜਾ ਮਤਲਬ ਛੋਟਾ ਬਣ ਗਿਆ। ਦੇਖੀ ਪਹਿਲਾਂ ਕਿੱਡਾ ਪੈਰ ਸੀਗਾ, ਵਧਿਆ ਪਿਆ ਸੀ ਨਾ ਉਹ ਹਨਾ।
ਵਧਿਆ ਪਿਆ ਸੀ ਨਾ ਬਈ ਉਹ।
ਇਹਦੀ ਚਾਲ ਚੂਲ ਦਾ ਵੀ ਬਹੁਤ ਫਰਕ ਪੈਂਦਾ ਹੋਊ ਬਈ
ਬਾਈ ਪੂਰਾ ਹੀ ਪੈਂਦਾ ਜੀ।
ਹਨਾ।
ਹਾਂਜੀ, ਟੋ ਲੌਂਗ ਜਲਦੀ ਹੋਈ ਪਈ ਸੀ ਇਹਦੀ,
ਆਹ ਦੇਖ ਲਓ ਬਈ, ਜ਼ਰੂਰੀ ਆ ਜੇ ਕੋਈ ਵੀ ਜਾਨਵਰ ਆਪਣੇ ਭਲਾ ਘਰੇ ਸਾਹਣ ਰੱਖਿਆ ਨਾ, ਸਾਹਣ ਦੇ ਵੀ ਜ਼ਰੂਰੀ ਆ ਪੈਰ ਬਣਾਉਣੇ। ਤੇ ਘੋੜੇ ਘੋੜੀਆਂ ਦੇ ਤਾਂ ਚਲੋ ਹੈਗੀ ਆ ਜ਼ਰੂਰੀ। ਬਹੁਤ ਸਾਫ਼ ਹੋ ਜਾਣਗੇ ਪੈਰ ਯਾਰ। ਪੈਰ ਘੱਟੋ ਘੱਟ ਵੀ ਬਾਟੀ ਏਡਾ ਪੈਰ ਸੀਗਾ ਤੇ ਹੁਣ ਕੌਲੀ ਕੁ ਜਿੱਡਾ ਹੀ ਰਹਿ ਜੂਗਾ। ਅਜੇ ਥੱਲੋਂ ਜਮਾ ਹੋਰ ਦੇਖੋ ਬਈ ਯਾਰ, ਕੱਚੇ ਕੁੱਚੇ ਦਾ ਨਹੀਂ ਮਤਲਬ ਪਤਾ ਲੱਗਦਾ ਕਿ
ਪਤਾ ਲੱਗਦਾ ਬਈ।
ਬਲੱਡ ਆ ਜੂਗਾ ਜੇ ਕੱਚਾ ਆ ਗਿਆ।
ਬਲੱਡ ਆ ਜਾਊਗਾ ਹੈ। ਤੇ ਜੇ ਬਲੱਡ ਆ ਗਿਆ ਬਾਈ, ਫਿਰ ਉਦੋਂ ਬਾਅਦ ਦਵਾਈ ਲੱਗ ਜੂ
ਹਾਂ, ਦਵਾਈ ਤਾਂ ਲਾਉਣੀ ਪੈਣੀ ਹੈ ਸਰੀ।
ਹਨਾ, ਉਹ ਹਰੀ ਜੀ ਹੁੰਦੀ ਇੱਕ। ਤੇ ਕੰਮ ਜਿਹੜਾ ਰੋਜ਼ ਦਾ ਕੰਮ ਹੁੰਦਾ ਉਹ ਸਾਰਿਆਂ ਨੂੰ ਵੱਡਾ ਹੁੰਦਾ, ਦੇਖ ਲਓ ਵੀ ਮਿੰਟੋ ਸਕਿੰਟ ਵਾਲਾ ਕੰਮ ਹੀ ਆ। ਤੇ ਹੁਣ ਆ ਰੇਗ ਮਾਰ ਚੱਕੋ। ਬਸ ਬਈ ਬਣ ਗਏ, ਬਣ ਗਿਆ।
ਹਾਂਜੀ, ਬਸ ਬਣ ਜੂਗਾ ਹੌਲੀ।
ਅੱਛਾ ਚੱਕੋ, ਆਹ ਦੇਖ ਲਓ, ਹੁਣ ਕੋਲੇ ਹੋ ਕੇ ਫੇਰ ਦਿਖਾ ਦੇਣਾ ਵੀ ਕਿਵੇਂ ਪੈਰ। ਚੱਕੋ, ਇਹ ਸਾਰੇ ਚੈੱਕ ਕਰਿਓ। ਮੇਲਾ ਹੈਗਾ ਮਾਘੀ ਮੇਲਾ ਸ੍ਰੀ ਮੁਕਤਸਰ ਸਾਹਿਬ ਦਾ। ਚੱਕੋ, ਬਣ ਗਿਆ। ਕਿੰਨਾ ਕੁ ਟਾਈਮ ਲੱਗਿਆ ਹਨਾ ਇੱਕ ਨੌ ਤੇ ਬਣਾਉਣ ਦੇ ਉੱਤੇ, ਤੇ ਤੁਸੀਂ ਆਪ ਹੀ ਦੇਖ ਲਓ। ਠੀਕ ਹੈ ਵੀ।